ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਜੀ, ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਅੱਜ ਬਿਕਰਮ ਮਜੀਠੀਆ ਨੂੰ ਮਿਲਣ ਪਹੁੰਚੇ ਸੀ ਤੇ ਉਹਨਾਂ ਦੀ ਮੁਲਾਕਾਤ ਜਿਹੜੀ ਉਹ ਵੀ ਕਹਿੰਦੇ ਬੜੀ ਔਖੀ ਹੋਈ ਹੈ। ਸਭ ਤੋਂ ਪਹਿਲਾਂ ਤਾਂ ਇਸੇ ਖਬਰ ਬਾਰੇ ਵਿਸ਼ਲੇਸ਼ਣ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ।
ਦੇਖੋ, ਡੇਰਾ ਬਿਆਸ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਔਰ ਉਹ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਦੇ ਨੇ ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ, ਜਿੱਥੇ ਬਿਕਰਮ ਸਿੰਘ ਮਜੀਠੀਆ ਬੰਦ ਹੈ। 25 ਜੂਨ ਨੂੰ ਬਿਕਰਮ ਮਜੀਠੀਆ ਨੂੰ ਅੰਮ੍ਰਿਤਸਰ ਤੋਂ, ਮਜੀਠਾ ਤੋਂ, ਉਹਨਾਂ ਦੀ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹ ਵਿਜੀਲੈਂਸ ਬਿਊਰੋ ਦੀ ਕਸਟਡੀ 'ਚ ਰਹੇ ਤੇ ਹੁਣ ਉਹ ਨਾਭਾ ਜੇਲ੍ਹ ਦੇ ਵਿੱਚ ਨੇ। ਸਵਾਲ ਸਭ ਤੋਂ ਵੱਡਾ ਇਹ ਹੈ ਕਿ ਜਦੋਂ ਗੁਰਿੰਦਰ ਸਿੰਘ ਢਿੱਲੋਂ ਹੋਣੀਂ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਗਏ, ਮੀਡੀਆ ਰਿਪੋਰਟਾਂ ਇਹ ਕਹਿ ਰਹੀਆਂ ਨੇ ਕਿ ਉਹਨਾਂ ਦੀ ਮੁਲਾਕਾਤ ਆਸਾਨੀ ਨਾਲ ਨਹੀਂ ਹੋ ਸਕੀ। ਹੁਣ ਵੱਡੇ ਸਵਾਲ ਇਹ ਖੜ੍ਹੇ ਹੁੰਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਔਰ ਜੇਲ੍ਹ ਪ੍ਰਸ਼ਾਸਨ ਤੇ। ਜੇਲ੍ਹ ਪ੍ਰਸ਼ਾਸਨ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਜਲਦੀ ਜਲਦੀ ਮੁਲਾਕਾਤ ਕਿਉਂ ਨਹੀਂ ਕਰਾਉਂਦਾ? ਹਾਲਾਂਕਿ ਜਿਹੜੀਆਂ ਮੁਲਾਕਾਤਾਂ ਕਰਾਉਣੀਆਂ ਨੇ, ਇਹ ਨਿਯਮਾਂ ਦੇ ਤਹਿਤ ਕਰਾਉਣੀਆਂ ਨੇ ਔਰ ਇਹ ਨਿਯਮ ਸਾਡੇ ਸੰਵਿਧਾਨ, ਕਨਸਟੀਟਿਊਸ਼ਨ, ਸਰਕਾਰਾਂ, ਡਿਪਾਰਟਮੈਂਟਾਂ ਨੇ ਬਣਾਏ ਹੋਏ ਨੇ। ਇਹ ਨਾ ਤਾਂ ਕੋਈ ਇੱਕ ਜੇਲ੍ਹ ਸੁਪਰਡੈਂਟ ਬਣਾ ਸਕਦਾ ਹੈ ਔਰ ਨਾ ਹੀ ਕਿਸੇ ਨੂੰ ਜ਼ਬਰਦਸਤੀ ਰੋਕਿਆ ਜਾ ਸਕਦਾ ਹੈ ਜੇਲ੍ਹ ਮੈਨੂਅਲ ਦੇ ਉਲਟ ਜਾ ਕੇ। ਕਿੰਨੀ ਵਾਰੀ Akali Dal ਦੇ ਲੀਡਰ ਗਏ। ਮੈਂ ਬਾਬਾ ਢਿੱਲੋਂ ਤੋਂ ਪਹਿਲਾਂ ਇਹ ਗੱਲ ਜ਼ਰੂਰ ਸਾਂਝੀ ਕਰਦਾ, ਦਲਜੀਤ ਸਿੰਘ ਚੀਮਾ ਮਿਲਣ ਗਏ, ਮਹੇਸ਼ਇੰਦਰ ਸਿੰਘ ਗਰੇਵਾਲ ਮਿਲਣ ਗਏ, ਕਈ ਲੀਡਰ, ਵਿਰਸਾ ਸਿੰਘ ਵਲਟੋਹਾ ਕੱਲ੍ਹ ਪਰਸੋਂ ਮਿਲਣ ਗਏ, ਉਹਨਾਂ ਦੀ ਵੀ ਮੁਲਾਕਾਤ ਨਹੀਂ ਹੋ ਸਕੀ। ਸਿਕੰਦਰ ਸਿੰਘ ਮਲੂਕਾ ਮਿਲਣ ਗਏ, ਨਹੀਂ ਮੁਲਾਕਾਤ ਹੋ ਸਕੀ। ਆਖਰ ਅਜਿਹਾ ਕਿਉਂ ਹੈ ਕਿ ਬਿਕਰਮ ਸਿੰਘ ਮਜੀਠੀਏ ਦੇ ਨਾਲ Akali Dal ਦੇ ਇਹਨਾਂ ਲੀਡਰਾਂ ਦੀ ਮੁਲਾਕਾਤ ਨਹੀਂ ਹੋ ਰਹੀ? ਪੁਰਾਣੇ ਸਮੇਂ 'ਚ ਜੇ ਅਸੀਂ ਵੱਡੇ ਕੈਦੀਆਂ ਦੀ ਗੱਲ ਕਰੀਏ, ਜਦੋਂ ਨਵਜੋਤ ਸਿੰਘ ਸਿੱਧੂ ਪਟਿਆਲਾ ਜੇਲ੍ਹ 'ਚ ਬੰਦ ਸੀ ਤੇ ਨਵਜੋਤ ਸਿੰਘ ਸਿੱਧੂ ਦੇ ਨਾਲ ਐਕਸ ਐਮਐਲਏ, ਐਮਐਲਏ, ਕਾਂਗਰਸ ਪਾਰਟੀ ਨਾਲ ਸੰਬੰਧਿਤ ਬਹੁਤ ਸਾਰੇ ਲੀਡਰ ਮੁਲਾਕਾਤਾਂ ਕਰਦੇ ਸੀ। ਲੀਡਰ ਆਫ ਓਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਉਹਨਾਂ ਨਾਲ ਮੁਲਾਕਾਤ ਕਰਨ ਗਏ, ਹੋਰ ਵੀ ਕਈ ਲੀਡਰ, ਮਨੀਸ਼ ਤਿਵਾੜੀ ਮੈਂਬਰ ਪਾਰਲੀਮੈਂਟ, ਉਹ ਮੁਲਾਕਾਤਾਂ ਕਰਨ ਗਏ। ਪਰ ਬਿਕਰਮ ਮਜੀਠੀਆ ਦੇ ਮਾਮਲੇ 'ਚ ਜਦੋਂ ਹਰਸਿਮਰਤ ਕੌਰ ਬਾਦਲ ਵੀ ਰੱਖੜੀ ਵਾਲੇ ਦਿਨ ਗਏ, ਜਲਦੀ ਜਲਦੀ ਹਰਸਿਮਰਤ ਕੌਰ ਬਾਦਲ ਦੀ ਵੀ ਮੁਲਾਕਾਤ ਨਹੀਂ ਹੋ ਸਕੀ ਬਿਕਰਮ ਮਜੀਠੀਏ ਨਾਲ, ਜਿਹੜੇ ਕਿ ਉਹਨਾਂ ਦੇ ਸਕੇ ਭਰਾ ਨੇ। ਹੁਣ ਇੱਥੇ ਇਸ ਗੱਲ ਵੱਲ ਜ਼ਰੂਰ bhagwant mann ਦੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਅਗਰ ਬਿਕਰਮ ਸਿੰਘ ਮਜੀਠੀਆ ਵਰਗਾ ਵਿਅਕਤੀ, ਜਿਹੜਾ ਦੋ ਵਾਰ ਦਾ ਮੰਤਰੀ ਹੈ, ਤਿੰਨ ਵਾਰ ਦਾ MLA ਹੈ, ਉਹਦੀ ਪਤਨੀ MLA ਹੈ, ਅਗਰ ਆਮ ਆਦਮੀ ਪਾਰਟੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤਾਂ ਦੇ ਉੱਤੇ ਅਣਐਲਾਨੇ ਤੌਰ ਤੇ ਕੋਈ ਪਾਬੰਦੀ ਲਾਏਗੀ ਤੇ ਇਹਦੇ ਨਾਲ ਨੁਕਸਾਨ ਆਮ ਆਦਮੀ ਪਾਰਟੀ ਦਾ ਹੋਣਾ ਹੈ। ਇਹ ਸੁਨੇਹਾ ਲੋਕਾਂ 'ਚ ਜਾ ਰਿਹਾ ਕਿ ਆਮ ਆਦਮੀ ਪਾਰਟੀ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਜ਼ੋਰ ਜ਼ਬਰਦਸਤੀ ਦੇ ਮੂਡ ਦੇ ਵਿੱਚ ਹੈ, ਕਿਉਂਕਿ ਜਦੋਂ ਪਿਛਲੀ ਵਾਰੀ ਅਦਾਲਤ 'ਚ ਮਾਮਲਾ ਗਿਆ, ਬਿਕਰਮ ਮਜੀਠੀਆ ਦੇ ਵਕੀਲ ਇਹ ਕੇਸ ਅਦਾਲਤ 'ਚ ਲੈ ਕੇ ਗਏ ਕਿ ਮੁਲਾਕਾਤਾਂ ਨਹੀਂ ਹੋ ਰਹੀਆਂ, ਔਰ ਅਦਾਲਤ ਨੇ ਹੁਕਮ ਦਿੱਤਾ ਕਿ 10 ਲੋਕ ਜੇਲ੍ਹ ਮੈਨੂਅਲ ਦੇ ਮੁਤਾਬਕ ਬਿਕਰਮ ਸਿੰਘ ਮਜੀਠੀਆ ਦੇ ਰਿਸ਼ਤੇਦਾਰ, ਉਹਨਾਂ ਦੇ ਵਕੀਲ ਜਾਂ ਜਿਹੜੇ ਉਹਨਾਂ ਨੂੰ ਹੋਰ ਮਿਲਣਾ ਚਾਹੁੰਦੇ ਨੇ, ਬਿਕਰਮ ਸਿੰਘ ਮਜੀਠੀਆ ਦੀ ਮਰਜ਼ੀ ਮੁਤਾਬਕ ਇਹ ਗੱਲ ਤੈਅ ਹੋ ਸਕਦੀ ਹੈ। ਹਾਲਾਂਕਿ ਹੁਣ ਜਦੋਂ ਬਾਬਾ ਗੁਰਿੰਦਰ ਢਿੱਲੋਂ ਮਿਲਣ ਗਏ, ਇਹ ਕਿਹਾ ਜਾ ਰਿਹਾ ਕਿ ਉਹਨਾਂ ਦੀ ਮੁਲਾਕਾਤ ਆਸਾਨੀ ਨਾਲ ਨਹੀਂ ਹੋਈ। ਇੱਥੋਂ ਤੱਕ ਮੀਡੀਆ ਰਿਪੋਰਟ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਬੜੇ ਨਾਖੁਸ਼ੀ ਮਹਿਸੂਸ ਕਰ ਰਹੇ ਸੀ ਕਿ ਪਿਛਲੇ ਕਈ ਦਿਨਾਂ ਤੋਂ ਉਹ ਮੁਲਾਕਾਤ ਕਰਨ ਦੇ ਲਈ ਸਮਾਂ ਮੰਗ ਰਹੇ ਸੀ ਆਪਣੀ ਟੀਮ ਦੇ ਜ਼ਰੀਏ ਤੇ ਉਹਨਾਂ ਨੂੰ ਮੁਲਾਕਾਤ ਲਈ ਸਮਾਂ ਨਹੀਂ ਮਿਲ ਰਿਹਾ ਸੀ। ਇੱਥੋਂ ਤੱਕ ਗੱਲਾਂ ਮੀਡੀਆ ਦੇ ਵਿੱਚ ਬਾਹਰ ਆਈਆਂ ਨੇ। ਹੁਣ ਇਹ ਵੀ ਪਤਾ ਲੱਗਿਆ ਕਿ ਜਦੋਂ ਜੇਲ੍ਹ ਦੇ ਬਾਹਰ, ਜਦੋਂ ਕਿਤੇ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਾਂਦੇ ਨੇ ਤੇ ਡੇਰਾ ਬਿਆਸ ਦੇ ਜਿਹੜੇ ਬਹੁਤ ਸਾਰੇ ਉੱਥੋਂ ਦੇ ਜਿਹੜੇ ਸਮਰਥਕ ਨੇ, ਉਹ ਵੱਡੀ ਗਿਣਤੀ 'ਚ ਪਹੁੰਚਦੇ ਨੇ ਬਾਬਾ ਢਿੱਲੋਂ ਉਹਨਾਂ ਨਾਲ ਮੁਲਾਕਾਤ ਕਰਨ। ਔਰ ਕੱਲ੍ਹ ਵੀ ਜਦੋਂ ਪਟਿਆਲਾ ਜੇਲ੍ਹ 'ਚ ਅੱਜ ਵੀ ਜਦੋਂ ਵੜ ਰਹੇ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਅਸੀਂ ਵੇਖਿਆ ਬਹੁਤ ਵੱਡੀ ਗਿਣਤੀ 'ਚ ਸਮਰਥਕ ਉੱਥੇ ਮੌਜੂਦ ਸੀ। ਸੋ ਸ਼ਾਇਦ ਮੈਨੂੰ ਇਹ ਲੱਗਦਾ ਹੈ ਕਿ ਜੇਲ੍ਹ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਇਹ ਦਬਾਅ ਮਹਿਸੂਸ ਕੀਤਾ ਹੋਣਾ ਕਿ ਜੇ ਅਸੀਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਬਿਨਾਂ ਮੁਲਾਕਾਤ ਕੀਤੇ ਵਾਪਸ ਭੇਜ ਦਿੱਤਾ ਤਾਂ ਇਹ ਪੂਰੇ punjab ਦੇ ਵਿੱਚ ਇਹ ਮੁੱਦਾ ਹੋਰ ਵੱਡਾ ਬਣ ਸਕਦਾ ਹੈ। ਸ਼ਾਇਦ ਇਸੇ ਕਰਕੇ ਕੁਝ ਸਮੇਂ ਬਾਅਦ ਹੀ ਮੁਲਾਕਾਤ ਕਰਾ ਦਿੱਤੀ ਗਈ ਔਰ ਲਗਭਗ ਜਿਹੜਾ ਸਮਾਂ ਹੁੰਦਾ 20 ਮਿੰਟ ਦਾ ਮੁਲਾਕਾਤ ਦਾ, ਮੈਨੂੰ ਲੱਗਦਾ 20 ਮਿੰਟ ਦਾ ਜਾਂ ਜਿੰਨਾ ਵੀ ਜੇਲ੍ਹ ਮੈਨੂਅਲ ਦੇ ਵਿੱਚ ਦਰਜ ਕੀਤਾ ਹੁੰਦਾ ਸਮੇਂ ਤੋਂ ਟਾਈਮ ਟੂ ਟਾਈਮ ਉਹ ਡਿਸਾਈਡ ਕਰਦੇ ਆ, ਉਹ ਮੁਲਾਕਾਤ ਕਰਾ ਦਿੱਤੀ ਗਈ ਹੈ। ਔਰ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦਾ ਬਿਕਰਮ ਸਿੰਘ ਮਜੀਠੀਏ ਨੂੰ ਮਿਲਣ ਜਾਣਾ, ਇਹਦੇ ਸਿਆਸੀ ਮਤਲਬ ਵੀ ਕਈ ਨਿਕਲਦੇ ਨੇ। ਉਸ ਤੋਂ ਪਹਿਲਾਂ ਮੈਂ ਇਹ ਵੀ ਸਾਂਝੀ ਗੱਲ ਕਰਦਿਆਂ ਗੱਲ ਮਨਦੀਪ ਜੀ, ਕਿ ਇਹ ਪਤਾ ਲੱਗਿਆ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀ ਰਿਸ਼ਤੇਦਾਰੀ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਨਾਲ ਪੈਂਦੀ ਹੈ।
ਜੀ,
ਸੋ ਉਹ ਬਤੌਰ ਰਿਸ਼ਤੇਦਾਰ ਉਹਨਾਂ ਦੇ ਨਾਲ ਮੁਲਾਕਾਤ ਕਰਨ ਗਏ ਨੇ। ਔਰ ਬਾਬਾ ਗੁਰਿੰਦਰ ਸਿੰਘ ਢਿੱਲੋਂ punjab ਦੇ ਵਿੱਚ ਡੇਰਾ ਬਿਆਸ ਦੇ ਅਗਵਾਈ ਦੇ ਨਾਲ ਨਾਲ ਉਹਨਾਂ ਦਾ ਦਖਲ punjab ਦੇ ਲਗਭਗ ਹਰ ਵੱਡੇ ਪਰਿਵਾਰ ਔਰ ਮਾਮਲਿਆਂ ਦੇ ਨਾਲ ਹੈ। ਅਸੀਂ ਵੇਖਿਆ ਸੀ ਪਿਛਲੇ ਸਮਿਆਂ ਦੇ ਵਿੱਚ ਉਹਨਾਂ ਨੇ sukhbir Singh badal ਦੇ ਨਾਲ ਵੀ ਮੁਲਾਕਾਤ ਕੀਤੀ ਸੀ, ਉਹਨਾਂ ਨੇ giani harpreet singh ਨਾਲ ਵੀ ਮੁਲਾਕਾਤ ਕੀਤੀ ਸੀ, ਉਹਨਾਂ ਨੂੰ ਉਹਨਾਂ ਦੇ ਬਠਿੰਡਾ ਸਥਿਤ ਰਿਹਾਇਸ਼ ਤੇ ਉਹਨਾਂ ਨਾਲ ਮਿਲਣ ਗਏ ਸੀ। ਸਮੇਂ-ਸਮੇਂ ਤੇ ਦੇਸ਼ ਦੇ ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੇ ਨਾਲ ਮੁਲਾਕਾਤ ਕਰਦੇ ਰਹੇ ਨੇ ਔਰ ਪਿਛਲੀ ਸਰਕਾਰ ਸੀ ਜਦੋਂ ਕਾਂਗਰਸ ਦੀ, ਉਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਉਚੇਚੇ ਤੌਰ ਤੇ ਉਹਨਾਂ ਦੇ ਨਾਲ ਮੁਲਾਕਾਤ ਕਰਨ ਗਏ ਸੀ। ਸੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀਆਂ ਜਿਹੜੀਆਂ punjab ਦੀਆਂ ਸਮਾਜਿਕ ਤੇ ਧਾਰਮਿਕ ਖੇਤਰ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਗਤੀਵਿਧੀਆਂ ਨੇ, ਉਹ ਸੁਰਖੀਆਂ ਬਣੀਆਂ ਰਹਿੰਦੀਆਂ ਨੇ। ਉਹ ਸਿੱਧੇ ਤੌਰ ਤੇ ਸਿਆਸਤ ਦੇ ਵਿੱਚ ਨਹੀਂ ਨੇ, ਪਰ ਇਹ ਮੰਨਿਆ ਜਾਂਦਾ ਹੈ ਕਿ punjab ਦੇ ਵਿੱਚ ਜਿਹੜੇ ਪੋਲੀਟੀਕਲ ਲੀਡਰ ਨੇ, ਸਮੇਂ-ਸਮੇਂ ਤੇ ਉਹਨਾਂ ਤੋਂ ਯੋਗ ਸਲਾਹ ਲੈਂਦੇ ਨੇ ਔਰ ਉਹ ਇੱਕ ਮਾਰਗਦਰਸ਼ਕ ਦੇ ਤੌਰ ਤੇ ਉਹਨਾਂ ਦਾ ਮਾਰਗਦਰਸ਼ਨ ਕਰਦੇ ਨੇ। ਹੁਣ ਬਿਕਰਮ ਸਿੰਘ ਮਜੀਠੀਆ ਨੇ ਨਿਸ਼ਚਿਤ ਤੌਰ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਕੀਤੀਆਂ ਹੋਣਗੀਆਂ। ਉਹਨਾਂ ਨੇ ਇਹ ਵੀ ਦੱਸਿਆ ਹੋਣਾ ਕਿ ਜੇਲ੍ਹ ਦੇ ਵਿੱਚ ਉਹਨਾਂ ਦੇ ਕੀ ਹਾਲਾਤ ਨੇ, ਕੀ ਬਿਕਰਮ ਸਿੰਘ ਮਜੀਠੀਆ ਆਪਣੀ ਸਿਕਿਉਰਿਟੀ ਨੂੰ ਲੈ ਕੇ ਚਿੰਤਤ ਨੇ। ਦੇਖੋ, ਜਿਹੜੀ ਪਿਛਲੇ ਸਮੇਂ 'ਚ ਅਸੀਂ ਵੇਖਿਆ ਪਟਿਆਲਾ ਜੇਲ੍ਹ, ਪਟਿਆਲਾ ਜੇਲ੍ਹ ਦੇ ਵਿੱਚ ਜੋ ਕੁਝ ਵਾਪਰਿਆ, ਜਿਹੜਾ ਇੱਕ ਪੁਲਿਸ ਅਫਸਰ ਸੀ ਸੂਬਾ ਸਿੰਘ, ਉਹ ਦੁਨੀਆ ਤੋਂ ਚਲਿਆ ਗਿਆ। ਇਹ ਕਿਹਾ ਜਾ ਰਿਹਾ ਹੈ ਕਿ ਲੜਾਈ ਝਗੜੇ ਤੋਂ ਬਾਅਦ ਉਹਦਾ ਮਰਡਰ ਹੋਇਆ। ਫਿਰ ਸਵਾਲ ਪਟਿਆਲਾ ਜੇਲ੍ਹ 'ਚ ਇਹ ਖੜਾ ਹੋ ਗਿਆ ਕਿ ਜੇ ਸੰਦੀਪ ਸਿੰਘ ਸਨੀ, ਜਿਹੜਾ ਸੁਧੀਰ ਸੂਰੀ ਦੇ ਮਰਡਰ ਦੇ ਮਾਮਲੇ ਦੇ ਵਿੱਚ ਜਿਹੜਾ ਸਜ਼ਾ ਔਰ ਕੇਸ ਚੱਲ ਰਿਹਾ, ਉਹਦੇ ਤੇ ਉਹ ਜੇਲ੍ਹ ਭੁਗਤ ਰਿਹਾ ਹੈ। ਦੂਜੇ ਪਾਸੇ ਜਿਨ੍ਹਾਂ ਨੂੰ ਫੇਕ ਐਨਕਾਊਂਟਰ ਮਾਮਲੇ ਤੇ ਪੁਲਿਸ ਅਫਸਰਾਂ ਨੂੰ ਸਜ਼ਾ ਮਿਲੀ ਹੈ, ਉਹ ਆਹਮਣੇ ਸਾਹਮਣੇ ਹੋ ਗਏ। ਇਹ ਕਿਵੇਂ ਹੋ ਗਏ ਪਟਿਆਲਾ ਜੇਲ੍ਹ ਦੇ ਵਿੱਚ? ਔਰ ਬਿਕਰਮ ਮਜੀਠੀਆ ਨੇ ਵੀ ਆਪਣੀ ਸਿਕਿਉਰਿਟੀ ਦੀ ਚਿੰਤਾ ਜਤਾਈ ਹੋਣੀ ਹੈ, ਕਿਉਂਕਿ ਉਹ ਵਕੀਲਾਂ ਦੇ ਜ਼ਰੀਏ ਕਈ ਵਾਰ ਕਹਿ ਚੁੱਕੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ ਹੈ। ਬਿਕਰਮ ਮਜੀਠੀਆ ਦੀ ਸੈੱਲ 'ਚ ਜਿਹੜੇ ਕੈਦੀ ਨੇ, ਉਹ ਕਿਤੇ ਨਾ ਕਿਤੇ ਪੁਰਾਣੇ ਸਮਿਆਂ ਦੇ ਵਿੱਚ ਵੱਡੇ ਅਪਰਾਧਾਂ 'ਚ ਰਹੇ ਨੇ, ਇਸ ਤਰੀਕੇ ਦਾ ਸ਼ੰਕਾ ਉਹਨਾਂ ਨੇ ਪ੍ਰਗਟ ਕੀਤਾ। ਹੁਣ ਇਹ ਘਟਨਾ ਤੋਂ ਬਾਅਦ, ਸੂਬਾ ਸਿੰਘ ਦੀ ਮੌਤ ਤੋਂ ਬਾਅਦ ਬਿਕਰਮ ਮਜੀਠੀਏ ਦੀ ਚਿੰਤਾ ਹੋਰ ਵਧੀ ਹੋਣੀ ਹੈ ਜੇਲ੍ਹ ਦੇ ਵਿੱਚ ਔਰ ਉਹਨਾਂ ਨੇ ਆਪਣੀ ਗੱਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਸਾਂਝੀ ਕੀਤੀ ਹੋਣੀ ਹੈ। ਹਾਲਾਂਕਿ ਆਪਣੇ ਵਕੀਲਾਂ ਦੇ ਜ਼ਰੀਏ ਮਜੀਠੀਆ ਗਏ ਸੀ ਅਦਾਲਤ ਦੇ ਵਿੱਚ, ਜਦੋਂ ਅਦਾਲਤ ਨੇ ਹਦਾਇਤ ਕੀਤੀ ਜੇਲ੍ਹ ਨੂੰ ਕਿ ਤੁਸੀਂ ਜੇਲ੍ਹ ਮੈਨੂਅਲ ਦੇ ਹਿਸਾਬ ਦੇ ਨਾਲ ਮੁਲਾਕਾਤਾਂ ਦਾ ਪ੍ਰਬੰਧ ਵੀ ਕਰਾਓ ਨਿਸ਼ਚਿਤ ਸਮੇਂ ਦੇ ਵਿੱਚ ਔਰ ਤੁਸੀਂ ਬਿਕਰਮ ਸਿੰਘ ਮਜੀਠੀਆ ਦੀ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਵਰਤੋਗੇ, ਇਹ ਹਦਾਇਤਾਂ ਹੋਈਆਂ ਨੇ। ਪਰ ਸੂਬਾ ਸਿੰਘ ਦੀ ਮੌਤ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਔਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਮੁਲਾਕਾਤ ਕਰਕੇ ਆਏ ਨੇ, ਉਹਨਾਂ ਨੇ ਹੌਸਲਾ ਵੀ ਦਿੱਤਾ ਹੋਣਾ ਬਿਕਰਮ ਸਿੰਘ ਮਜੀਠੀਆ ਨੂੰ। ਉਮਰ 'ਚ ਬਹੁਤ ਵੱਡੇ ਨੇ ਗੁਰਿੰਦਰ ਸਿੰਘ ਢਿੱਲੋਂ। ਔਰ ਬਿਕਰਮ ਸਿੰਘ ਮਜੀਠੀਆ ਔਰ akali dal ਦੇ ਲੀਡਰ ਬਾਰ-ਬਾਰ ਜਿਹੜੇ ਇਹ ਬਿਆਨ ਦਿੰਦੇ ਰਹੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ ਆਮ ਆਦਮੀ ਪਾਰਟੀ ਨੇ, ਔਰ akali ਲੀਡਰ ਇਹ ਕਹਿੰਦੇ ਰਹੇ ਨੇ ਕਿ ਨਸ਼ਿਆਂ ਦੇ ਮਾਮਲੇ 'ਚ ਕੋਈ ਸਬੂਤ ਨਹੀਂ ਮਿਲਿਆ ਅੱਜ ਤੱਕ ਬਿਕਰਮ ਮਜੀਠੀਆ ਤੋਂ, ਨਾ ਕੋਈ ਬਰਾਮਦਗੀ ਹੋਈ ਹੈ। ਇਸ ਕਰਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਮਿਲਣ ਜਾਣਾ ਬਿਕਰਮ ਸਿੰਘ ਮਜੀਠੀਆ ਨੂੰ, ਕਿਤੇ ਨਾ ਕਿਤੇ ਇਹ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਵੀ ਇਹਦੇ ਨਾਲ ਬਿਕਰਮ ਮਜੀਠੀਆ ਦੇ ਹੱਕ 'ਚ ਹੋ ਗਈ। ਹਾਲਾਂਕਿ ਇਹ ਮਨਸ਼ਾ ਨਹੀਂ ਹੋਣੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ, ਪਰ ਇਹ ਜਿਹੜੀ ਇੱਕ ਸੁਨੇਹਾ ਇਹ ਚਲਿਆ ਗਿਆ ਬਿਕਰਮ ਮਜੀਠੀਆ ਦੇ ਸਮਰਥਕਾਂ ਦੇ ਵਿੱਚ ਕਿ ਬਿਕਰਮ ਮਜੀਠੀਆ ਰਾਜਨੀਤੀ ਦੇ ਵਿੱਚ ਪਿੱਛੇ ਨਹੀਂ ਹੈ, ਹਜੇ ਵੀ ਉਹਨਾਂ ਦੀ ਜਿਹੜੀ ਸਿਆਸੀ ਬੁੱਕਤ ਹੈ ਉਸੇ ਤਰ੍ਹਾਂ ਬਰਕਰਾਰ ਹੈ। ਔਰ ਅਗਰ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੂੰ ਮਿਲਣ ਗਏ ਨੇ, ਹਾਲ ਚਾਲ ਪੁੱਛਣ ਗਏ ਨੇ, ਤੇ ਇਹਦਾ ਮਤਲਬ ਹੈ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਮਜੀਠੀਆ ਤੇ ਭਰੋਸਾ ਕਰਦੇ ਨੇ ਕਿ ਬਿਕਰਮ ਮਜੀਠੀਆ ਨਸ਼ਿਆਂ ਦੇ ਕੰਮ ਵਿੱਚ ਨਹੀਂ ਹੈ। ਕਿਉਂਕਿ ਅਗਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਮਿਲਣ ਜਾਂਦੇ ਨੇ, ਇਹਦਾ ਮਤਲਬ ਹੈ ਬਾਬਾ ਢਿੱਲੋਂ ਨੂੰ ਇਹ ਭਰੋਸਾ ਹੈ ਕਿ ਮਜੀਠੀਆ ਨਸ਼ਿਆਂ ਦੇ ਮਾਮਲੇ ਦੇ ਵਿੱਚ ਨਸ਼ਿਆਂ ਦਾ ਕੰਮ ਨਹੀਂ ਕਰ ਸਕਦਾ। ਇਹ ਸੁਨੇਹਾ ਬਿਕਰਮ ਮਜੀਠੀਆ ਦੇ ਸਮਰਥਕ ਅੱਗੇ ਫੈਲਾਉਣਗੇ। ਸੋ ਜਿਹੜੀ ਸਾਡੀ politics ਹੈ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਸੁਨੇਹਿਆਂ ਦੇ ਆਧਾਰ ਤੇ ਚੱਲਦੀਆਂ ਨੇ। ਹਾਲਾਂਕਿ ਕੇਸ ਦਰਜ ਹੈ NDPS act ਦਾ ਬਿਕਰਮ ਮਜੀਠੀਆ ਤੇ, ਪਰ ਕੋਈ ਵੀ ਸਰਕਾਰ ਹਜੇ ਤੱਕ, ਨਾ ਚਰਨਜੀਤ ਸਿੰਘ ਚੰਨੀ ਦੀ, ਨਾ bhagwant mann ਦੀ ਸਰਕਾਰ, ਨਸ਼ਿਆਂ ਵਾਲੇ ਕੇਸ 'ਚ ਕਿਸੇ ਤਰ੍ਹਾਂ ਦਾ ਕੋਈ ਸਬੂਤ ਕੱਢ ਕੇ ਅੱਜ ਤੱਕ ਨਹੀਂ ਲਿਆ ਸਕੀ। ਇਹ ਬਿਕਰਮ ਮਜੀਠੀਆ ਦੇ ਗੱਲ ਹੱਕ 'ਚ ਜਾਂਦੀ ਹੈ, ਹਾਈ ਕੋਰਟ ਤੋਂ ਉਹਦੇ ਕੋਲੇ ਜ਼ਮਾਨਤ ਵੀ ਹੈ। ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਤੋਂ ਬਾਅਦ ਕੀ sukhbir singh badal, ਬੀਬੀ ਹਰਸਿਮਰਤ ਕੌਰ ਬਾਦਲ ਆਉਂਦੇ ਦਿਨਾਂ 'ਚ ਸਾਨੂੰ ਮੁਲਾਕਾਤ ਕਰਨ ਜਾਂਦੇ ਦਿਖਣਗੇ ਨਾਭਾ ਜੇਲ੍ਹ ਦੇ ਵਿੱਚ? ਇਹ ਦੇਖਣਾ ਬੜਾ ਦਿਲਚਸਪ ਰਹੇਗਾ।
ਸੋ ਡੱਲਾ ਜੀ, ਇਹਦੇ ਨਾਲ ਹੀ ਇਹ ਵੀ ਜ਼ਰੂਰ ਸਾਂਝਾ ਕਰਿਓ ਵੀ ਬਿਕਰਮ ਮਜੀਠੀਆ ਦੇ ਜ਼ਮਾਨਤ ਨੂੰ ਲੈ ਕੇ ਵੀ ਕੋਈ ਖਬਰ ਸਾਹਮਣੇ ਆਈ ਹੈ?
ਨਹੀਂ, ਦੇਖੋ, ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਹੁਣ ਜ਼ਮਾਨਤ ਤੇ ਸੁਣਵਾਈ ਹੈ, ਉਹ 29 ਜੂਨ ਹੈ ਜਿਹੜੀ, 29 ਸਤੰਬਰ, 29 ਸਤੰਬਰ ਨੂੰ ਜਿਹੜੀ ਅਗਲੀ ਸੁਣਵਾਈ ਹੈ ਉਹਦੇ ਤੇ ਹੋਣੀ ਹੈ।
ਸਤੰਬਰ।
ਅੱਜ punjab ਤੇ haryana ਹਾਈ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਤੇ ਸੁਣਵਾਈ ਹੋਈ ਸੀ। ਅੱਜ punjab ਸਰਕਾਰ ਨੇ ਜਿਹੜਾ ਹੈ ਆਪਣਾ ਪੱਖ ਰੱਖਿਆ। ਸੋ ਇਹ ਸੁਣਵਾਈ ਹਜੇ ਚੱਲੇਗੀ, ਇਹ ਹੁਣ 29 ਸਤੰਬਰ ਨੂੰ ਵੀ ਹੈ। ਮੈਨੂੰ ਲੱਗਦਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੇ ਹਾਈ ਕੋਰਟ 'ਚ ਕੋਈ ਵੱਡਾ ਫੈਸਲਾ ਆ ਸਕਦਾ ਹੈ। ਬਿਕਰਮ ਮਜੀਠੀਆ ਦੇ ਹੱਕ 'ਚ ਵੀ ਆ ਸਕਦਾ ਹੈ, ਜ਼ਮਾਨਤ ਵੀ ਮਿਲ ਸਕਦੀ ਹੈ, ਜ਼ਮਾਨਤ ਖਾਰਜ ਵੀ ਹੋ ਸਕਦੀ ਹੈ। ਵਿਜੀਲੈਂਸ ਬਿਊਰੋ ਔਰ ਆਮ ਆਦਮੀ ਪਾਰਟੀ ਕੋਸ਼ਿਸ਼ ਕਰੇਗੀ ਕਿ ਬਿਕਰਮ ਨੂੰ ਜ਼ਮਾਨਤ ਨਾ ਮਿਲੇ। ਜਿਹੜਾ 40,000 ਪੰਨਿਆਂ ਦਾ ਉਹਨਾਂ ਨੇ ਚਲਾਨ ਪੇਸ਼ ਕੀਤਾ ਹੋਇਆ ਹੈ, ਉਹਦੇ ਵਿੱਚ ਵੱਖ-ਵੱਖ ਜਿਹੜੇ ਇਲਜ਼ਾਮ ਲਾਏ ਗਏ ਨੇ ਬਿਕਰਮ ਮਜੀਠੀਆ ਤੇ, ਉਹਨਾਂ ਦੇ ਤਹਿਤ ਜਾਂਚ ਚੱਲ ਰਹੀ ਹੈ। ਔਰ ਬਿਕਰਮ ਸਿੰਘ ਮਜੀਠੀਏ ਦੇ ਜਿਹੜੇ ਰਿਸ਼ਤੇਦਾਰ ਨੇ, ਬੀਬੀ ਗਨੀਵ ਕੌਰ ਮਜੀਠੀਏ ਦੇ ਭਰਾ, ਉਹਨਾਂ ਨੂੰ ਸੰਮਨ ਇੱਕ ਦੋ ਵਾਰ ਪਹਿਲਾਂ ਗਏ ਨੇ, ਹਾਲੇ ਤੱਕ ਉਹ ਵੀ ਵਿਜੀਲੈਂਸ ਬਿਊਰੋ ਦੇ ਦਫ਼ਤਰ 'ਚ ਪੇਸ਼ ਨਹੀਂ ਹੋਏ, ਉਹਨਾਂ ਨੂੰ ਵੀ ਪੁੱਛਗਿੱਛ ਲਈ ਸੱਦਿਆ ਹੋਇਆ। ਪਰ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨਾ ਹੋਵੇ, ਵਿਜੀਲੈਂਸ ਬਿਊਰੋ ਆਪਣਾ ਪੂਰਾ ਜ਼ੋਰ ਲਾਏਗੀ।
ਸੋ ਡੱਲਾ ਜੀ, ਖਬਰਾਂ ਉਧਰੋਂ ਇਹ ਵੀ ਆ ਰਹੀਆਂ ਨੇ ਕਿ ਪ੍ਰਧਾਨ ਮੰਤਰੀ CM ਨੂੰ ਮਿਲਣ ਦਾ ਸਮਾਂ ਨਹੀਂ ਦੇ ਰਹੇ ਤੇ ਪ੍ਰਤਾਪ ਬਾਜਵੇ ਨੇ ਵੀ ਕੇਂਦਰ ਨੂੰ ਚਿੱਠੀ ਲਿਖਤੀ, ਉਹਦੇ ਵਿੱਚ ਲਿਖਿਆ ਕਿ ਸਾਨੂੰ 12,000 ਕਰੋੜ ਰੁਪਏ ਦਾ ਜਿਹੜਾ ਹਿਸਾਬ ਦਿੱਤਾ ਜਾਵੇ। ਸੋ ਇਹਦੇ ਬਾਰੇ ਵੀ ਜ਼ਰੂਰ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਇਹ ਤੁਹਾਡਾ ਸਵਾਲ ਬੜਾ ਮਹੱਤਵਪੂਰਨ ਹੈ। bhagwant mann ਨੇ ਚਿੱਠੀ ਲਿਖੀ ਸੀ ਅਗਸਤ ਦੇ ਲਗਭਗ ਆਖਰਲੇ ਦਿਨ 'ਚ, ਇੱਕ ਅੱਧੇ ਦਿਨ 'ਚ, ਹੋ ਸਕਦਾ 31 ਅਗਸਤ ਨੂੰ ਜਾਂ 1 ਸਤੰਬਰ ਨੂੰ, ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਇੱਕ ਤਾਂ ਕਿਹਾ ਸੀ ਕਿ ਸਾਡਾ 60,000 ਕਰੋੜ ਦਾ ਬਕਾਇਆ ਸਾਨੂੰ ਦਿੱਤਾ ਜਾਵੇ। 50,000 ਕਰੋੜ ਉਹਨਾਂ ਨੇ ਮੁਆਵਜ਼ੇ ਦੇ ਔਰ ਰੈਵਨਿਊ ਲਾਸ ਦੇ ਰੂਪ ਦੇ ਵਿੱਚ ਲਿਖਿਆ ਸੀ ਕਿ ਸਾਨੂੰ GST ਦਾ ਘਾਟਾ ਪਿਆ ਹੈ, ਵੈਟ ਦਾ ਘਾਟਾ ਪਿਆ ਹੈ ਔਰ ਜਿਹੜਾ 5 ਸਾਲ GST ਦੀ ਸਾਨੂੰ ਜਿਹੜੀ ਤੈਅ ਰਕਮ ਸੀ ਉਹ ਮਿਲੀ ਹੈ ਬਾਕੀ ਸੂਬਿਆਂ ਦੀ ਤਰ੍ਹਾਂ, ਉਸ ਤੋਂ ਬਾਅਦ ਸਾਡਾ ਘਾਟਾ ਪਿਆ ਤੇ ਸਾਨੂੰ ਮੁਆਵਜ਼ੇ ਦੇ ਤੌਰ ਤੇ 50,000 ਕਰੋੜ ਦਿੱਤਾ ਜਾਵੇ, ਜਿਹੜਾ ਕੇਂਦਰ ਨੇ ਨਾ ਕਰ ਦਿੱਤੀ। ਕੇਂਦਰ ਦੇ ਮੰਤਰੀ ਇਨਕਾਰ ਕਰ ਰਹੇ ਨੇ, Punjab ਦੇ ਜਨਰਲ ਸਕੱਤਰ ਅਨਿਲ ਸਰੀਨ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਕੋਈ 50,000 ਰੁਪਇਆ ਬਕਾਇਆ ਨਹੀਂ ਹੈ। ਅਗਰ GST ਨਾਲ ਸੰਬੰਧਿਤ ਕੋਈ 50,000 ਰੁਪਇਆ ਬਕਾਇਆ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀ ਹਾਲ ਦੇ ਵਿੱਚ GST council ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਇਹ ਗੱਲ ਕਿਉਂ ਨਹੀਂ ਰੱਖੀ? ਅਗਰ ਰੱਖੀ ਹੈ ਤੇ ਇਹਦੇ ਸਬੂਤ ਬਾਹਰ ਕੱਢੇ ਜਾਣ। ਦੂਸਰਾ, ਉਹ ਕਹਿੰਦੇ ਕਿ ਜਦੋਂ ਪ੍ਰਧਾਨ ਮੰਤਰੀ ਆਏ ਉਦੋਂ ਅਗਰ ਟਾਈਮ ਕੱਢ ਕੇ, ਬੀਜੇਪੀ ਦੇ ਲੀਡਰ ਕਹਿੰਦੇ ਨੇ ਆਫ the record ਕਿ ਉਦੋਂ bhagwant mann ਉਹਨਾਂ ਨੂੰ ਆਉਣਾ ਚਾਹੀਦਾ ਸੀ। bhagwant mann ਨਾ ਤਾਂ ਜਿਹੜੇ ਖੇਤੀਬਾੜੀ ਮੰਤਰੀ ਸੀ ਸ਼ਿਵਰਾਜ ਚੌਹਾਨ, ਉਹਨਾਂ ਦੇ ਆਉਣ ਮੌਕੇ ਆਏ, ਨਾ ਉਹ ਦੂਸਰੇ ਜਿਹੜੇ ਮੰਤਰੀ ਲਗਾਤਾਰ ਆ ਰਹੇ ਨੇ ਬੀਜੇਪੀ ਦੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ bhagwant mann ਨੇ ਹਲਕੇ 'ਚ ਜਾ ਕੇ, ਨਾ ਪ੍ਰਧਾਨ ਮੰਤਰੀ ਦੇ ਦੌਰੇ ਵੇਲੇ ਆਏ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਪ੍ਰਧਾਨ ਮੰਤਰੀ ਦੇ ਦੌਰੇ ਵੇਲੇ ਮੌਜੂਦ ਨਹੀਂ ਰਿਹਾ ਉਸ ਮੀਟਿੰਗ 'ਚ। ਆਮ ਆਦਮੀ ਪਾਰਟੀ ਨੇ ਆਪਣੇ ਦੋ ਮੰਤਰੀਆਂ ਦੀ ਡਿਊਟੀ ਲਾਈ, ਖੁੱਡੀਆਂ ਔਰ ਜਿਹੜੇ ਇੱਕ ਹੋਰ ਸੀ ਜਿਨ੍ਹਾਂ ਨੂੰ ਲੈ ਕੇ, ਮੁੰਡੀਆਂ, ਜਿਨ੍ਹਾਂ ਨੂੰ ਲੈ ਕੇ ਵਿਵਾਦ ਬਣਿਆ ਕਿ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਹਿੰਦੀ ਨਹੀਂ ਆਉਂਦੀ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਹਰ ਆਈਆਂ ਨੇ। ਹੁਣ ਕਹਿੰਦੇ bhagwant mann ਨੇ ਇਹ ਮੰਗ ਕੀਤੀ ਸੀ ਕਿ ਮਿਲਣ ਦਾ ਵੀ ਸਮਾਂ ਦਿੱਤਾ ਜਾਵੇ ਤੇ ਹਜੇ ਤੱਕ ਪ੍ਰਧਾਨ ਮੰਤਰੀ ਨੇ ਜਵਾਬ ਨਹੀਂ ਦਿੱਤਾ, ਨਾ ਗ੍ਰਹਿ ਮੰਤਰੀ ਵੱਲੋਂ ਇਸ ਤਰੀਕੇ ਦੇ ਕੋਈ ਸੰਕੇਤ ਆਏ ਨੇ। ਮਨਦੀਪ ਜੀ, ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਦੀ ਸਿਆਸੀ ਲੜਾਈ ਆਮ ਆਦਮੀ ਪਾਰਟੀ ਔਰ ਕੇਂਦਰ ਸਰਕਾਰ 'ਚ ਬਣੀ ਹੋਈ ਹੈ, ਮੈਨੂੰ ਨਹੀਂ ਲੱਗਦਾ ਕਿ ਹੁਣ ਬੀਜੇਪੀ ਦੀ ਕੇਂਦਰ ਲੀਡਰਸ਼ਿਪ Punjab ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਾਂ Punjab ਦੇ ਮੰਤਰੀਆਂ ਨੂੰ ਜ਼ਿਆਦਾ ਤਵੱਜੋ ਦੇਣਗੇ, ਕਿਉਂਕਿ ਬੀਜੇਪੀ ਦੇ ਨਾਲ ਦਿੱਲੀ ਦੇ ਵਿੱਚ ਵੀ ਜਿਸ ਤਰ੍ਹਾਂ ਦਾ ਲੜਾਈ ਝਗੜਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਰਿਹਾ, Punjab 'ਚ ਵੀ ਲਗਭਗ ਉਸੇ ਤਰ੍ਹਾਂ ਦਾ ਝਗੜਾ Punjab ਔਰ ਆਪ ਦੀ ਲੀਡਰਸ਼ਿਪ ਔਰ ਦਿੱਲੀ ਦੀ ਕੇਂਦਰ ਦੀ ਬੀਜੇਪੀ ਦੀ ਲੀਡਰਸ਼ਿਪ ਦੇ ਵਿਚਾਲੇ ਹੈ। ਜਦੋਂ ਦੋ ਪੋਲੀਟੀਕਲ ਪਾਰਟੀਆਂ ਦੇ ਵਿੱਚ ਜਿਹੜਾ ਲੜਾਈ ਦਾ ਪੱਧਰ ਹੈ ਉਹ ਸਧਾਰਨ ਨਾਲੋਂ ਵੱਧ ਜਾਵੇ। ਦੇਖੋ, ਜਦੋਂ ਕੋਈ ਸਰਕਾਰ ਬਣ ਜਾਂਦੀ ਕਿਸੇ ਪਾਰਟੀ ਦੀ, ਉਸ ਸਰਕਾਰ ਦੀ ਕੇਂਦਰ ਸਰਕਾਰ ਦੇ ਨਾਲ ਜਿਹੜੀ ਲੜਾਈ ਹੁੰਦੀ ਹੈ ਉਹ ਨੀਤੀਗਤ ਹੁੰਦੀ ਹੈ। ਪੰਜਾਬੀਆਂ ਦੀ ਵੀ ਕੇਂਦਰ ਦੇ ਨਾਲ ਲੜਾਈ ਹੈ ਜਿਹੜੀ ਉਹ ਨੀਤੀਗਤ ਹੈ। ਜਿਵੇਂ ਗੱਲਾਂ ਕਰ ਦਿੰਦੇ ਨਾ ਵੀ Punjab ਦੀ ਦਿੱਲੀ ਨਾਲ ਬਣਦੀ ਨਹੀਂ, ਉਹ ਸਾਡਾ ਵਿਰੋਧ ਨੀਤੀਗਤ ਹੈ। ਸਾਡਾ ਨਾ ਦਿੱਲੀ ਨਾਲ ਕੋਈ ਦੁਸ਼ਮਣੀ ਹੈ, ਦਿੱਲੀ ਸਾਡੀ ਵੀ ਕੈਪੀਟਲ ਹੈ, ਨਾ ਇਸ ਮੁਲਕ ਨਾਲ ਪੰਜਾਬੀਆਂ ਦੀ ਕੋਈ ਦੁਸ਼ਮਣੀ ਹੈ। ਇਸ ਮੁਲਕ ਨੂੰ ਆਜ਼ਾਦ ਕਰਾਉਣ ਲਈ ਪੰਜਾਬੀਆਂ ਨੇ ਤਾਂ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਇਹ ਮੁਲਕ ਜਿੰਨਾ ਗੁਜਰਾਤੀਆਂ ਦਾ ਹੈ, ਜਿੰਨਾ ਮਹਾਰਾਸ਼ਟਰ ਵਾਲਿਆਂ ਦਾ ਹੈ, ਜਿੰਨਾ ਬੰਗਾਲ ਵਾਲਿਆਂ ਦਾ ਹੈ, ਜਿੰਨਾ ਯੂਪੀ ਬਿਹਾਰ ਵਾਲਿਆਂ ਦਾ ਹੈ, ਓਨਾ ਪੰਜਾਬੀਆਂ ਦਾ ਹੈ।
ਸੋ ਜਿਹੜਾ ਵਿਰੋਧ ਪੰਜਾਬੀਆਂ ਦਾ ਹੈ, ਉਹ ਨੀਤੀਗਤ ਹੈ, ਹੱਕਾਂ ਨੂੰ ਲੈ ਕੇ ਵਿਰੋਧ ਹੈ, ਨੈਸ਼ਨਲਿਜ਼ਮ ਨੂੰ ਲੈ ਕੇ ਕੋਈ ਵਿਰੋਧ ਨਹੀਂ ਹੈ, ਰਾਸ਼ਟਰਵਾਦ ਦੇ ਉੱਤੇ ਕੋਈ ਸਵਾਲ ਨਹੀਂ ਹੈ। ਅਸੀਂ ਪੰਜਾਬੀ ਸਾਰੇ ਦੇਸ਼ ਭਗਤ ਤੇ ਦੇਸ਼ ਸਾਨੂੰ ਸਭ ਤੋਂ ਪਹਿਲਾਂ, Punjab ਵੀ ਸਭ ਤੋਂ ਪਹਿਲਾਂ ਔਰ ਦੇਸ਼ ਵੀ ਸਭ ਤੋਂ ਪਹਿਲਾਂ, ਇੱਕੋ ਹੀ ਗੱਲ ਹੈ, Punjab ਤੇ ਦੇਸ਼ ਇੱਕੋ ਹੀ ਚੀਜ਼ ਹੈ। ਹੁਣ ਵਿਸ਼ਾ ਆ ਗਿਆ ਕਿ ਆਮ ਆਦਮੀ ਪਾਰਟੀ ਔਰ ਬੀਜੇਪੀ ਦੇ ਵਿੱਚ ਸਿਰਫ ਨੀਤੀਗਤ ਵਿਰੋਧ ਨਹੀਂ ਹੈ, ਆਪ ਔਰ ਬੀਜੇਪੀ ਦਾ ਵਿਰੋਧ ਨੀਤੀਗਤ ਵਿਰੋਧ ਤੋਂ ਕਿਤੇ ਉੱਤੇ ਹੈ। ਹਰ ਗੱਲ 'ਚ ਆਮ ਆਦਮੀ ਪਾਰਟੀ ਔਰ ਦਿੱਲੀ ਦੀ ਬੀਜੇਪੀ, ਕੇਂਦਰ ਦੀ ਸਰਕਾਰ, ਇਹਨਾਂ ਦੋਨਾਂ ਦੇ ਵਿਚਾਲੇ ਬਹੁਤ ਜ਼ਿਆਦਾ ਹੇਠਲੇ ਪੱਧਰ ਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਂਦੀ ਹੈ ਬਹੁਤੀ ਵਾਰ, ਜਦੋਂ ਵੀ ਆਪਸ 'ਚ ਰਾਜਨੀਤਿਕ ਤੌਰ ਤੇ ਵੀ ਇਹ ਲੜਾਈ ਝਗੜੇ ਕਰਦੇ ਨੇ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦੀ Punjab 'ਚ ਜਦੋਂ ਦੀ ਸੱਤਾ ਆਈ ਹੈ, ਜਿਸ ਤਰ੍ਹਾਂ ਨਾਲ ਇਹਨਾਂ ਦਾ ਬੀਜੇਪੀ ਨਾਲ ਟਕਰਾਅ ਰਿਹਾ ਹੈ, ਉਹਦਾ ਵੀ ਇੱਕ ਕਾਰਨ ਹੈ ਕਿ ਕੇਂਦਰ ਸਰਕਾਰ ਹੁਣ ਇੱਕ ਤਰੀਕੇ ਨਾਲ ਅਣ ਐਲਾਨੀ ਚੁੱਪੀ ਵਾਲੇ ਪਾਸੇ ਵੱਧ ਗਈ। ਕੇਂਦਰ ਨੇ, ਬੀਜੇਪੀ ਨੇ, ਜਦੋਂ ਅਸੀਂ ਰਾਹਤ ਸਮੱਗਰੀ ਦੀ ਵੀ ਗੱਲ ਕਰਦੇ ਹਾਂ ਨਾ, ਤੁਸੀਂ ਇਹ ਗੱਲ ਦੇਖੋ ਕਿ ਬੀਜੇਪੀ ਲਗਾਤਾਰ Punjab 'ਚ ਰਾਹਤ ਸਮੱਗਰੀ ਭੇਜ ਰਹੀ ਹੈ। ਹੁਣ ਪਾਣੀ ਉਤਰ ਗਿਆ, ਬਹੁਤ ਸਾਰੇ ਲੋਕ ਜਿਹੜੇ ਮਦਦ ਕਰ ਕਰਕੇ ਰੀਲਾਂ ਬਣਾ ਰਹੇ ਸੀ, ਉਹ ਘਰਾਂ ਨੂੰ ਮੁੜ ਗਏ, ਜਾਂ ਅੱਜ ਕੱਲ੍ਹ ਉਹਨਾਂ ਦੀਆਂ ਰੀਲਾਂ ਆਉਣੀਆਂ ਬੰਦ ਹੋ ਗਈਆਂ। ਇਹਦਾ ਮਤਲਬ ਹੈ ਉਹਨਾਂ ਦੀ ਮਦਦ ਬੰਦ ਹੋ ਗਈ ਔਰ ਮਦਦ ਹਜੇ ਵੀ ਚਾਹੀਦੀ ਹੈ। ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ, ਮਨਪ੍ਰੀਤ ਸਿੰਘ ਮੰਨਾ, ਜਿਹੜੇ ਸਮਾਜ ਸੇਵਕ ਨੇ ਅੰਮ੍ਰਿਤਸਰ ਵਾਲੇ ਪਾਸੇ ਤੋਂ, ਮੈਨੂੰ ਉਹਨਾਂ ਦੀਆਂ ਗੱਲਾਂ ਨੇ ਬੜਾ ਪ੍ਰਭਾਵਿਤ ਕੀਤਾ। ਉਹ ਕਹਿੰਦੇ ਹੁਣ ਮਦਦ ਦੀ ਲੋੜ ਹੈ, ਉਹ ਕਰ ਰਹੇ ਨੇ ਆਪ। ਮਨਪ੍ਰੀਤ ਸਿੰਘ ਮੰਨਾ ਉਹ ਸਿੱਧੀ ਮਦਦ ਵੀ NRIs ਤੋਂ ਕਰਾ ਰਹੇ ਨੇ, ਕੋਈ ਕਿਸੇ ਤੋਂ ਆਪ ਪੈਸਾ ਨਹੀਂ ਫੜਦੇ, ਉਹ ਡਾਇਰੈਕਟ ਮਦਦ ਪੀੜਤ ਦੀ ਕਰਾ ਰਹੇ ਨੇ। ਉਹ ਇੰਟਰਵਿਊ ਸੁਣਨ ਵਾਲੀ ਹੈ, ਜਿਹੜੇ ਵੀ ਲੋਕ ਸੁਣਨਾ ਚਾਹਣ ਉਹ ਮਨਪ੍ਰੀਤ ਸਿੰਘ ਮੰਨਾ ਦੀ ਇੰਟਰਵਿਊ ਅੱਜ ਕੱਲ੍ਹ ਕਿਸੇ ਚੈਨਲ ਤੇ ਉਹਨਾਂ ਦੀ ਆਈ, ਮੈਂ ਸੁਣੀ, ਉਹ ਜ਼ਰੂਰ ਸੁਣੋ। ਉਹਨਾਂ ਨੇ ਬੜੀ ਚੰਗੀ ਗੱਲ ਉਹਦੇ ਵਿੱਚ ਕੀਤੀ ਹੈ। ਉਹ ਗੱਲ ਨਾਲ ਮੈਂ ਵੀ ਸਹਿਮਤ ਹਾਂ ਮਨਪ੍ਰੀਤ ਮੰਨਾ ਦੀਆਂ ਕਿ ਲੋੜ ਤਾਂ ਹੁਣ ਹੈ, ਜਦੋਂ ਪਾਣੀ ਉਤਰ ਗਿਆ, ਸਭ ਕੁਝ ਉਤਰ ਗਿਆ, ਜਦੋਂ ਹੜ੍ਹ ਸੀ ਉਦੋਂ ਅਨਾਜ ਦਿੱਤਾ ਲੋਕਾਂ ਨੇ, ਕੈਸ਼ ਦਿੱਤਾ, ਗੱਲ ਸਮਝ ਆਉਂਦੀ ਹੈ। ਅਸਲੀ ਲੜਾਈ ਤਾਂ ਹੁਣ ਹੈ, ਖੇਤ ਸਾਫ਼ ਕਰਨੇ, ਅਗਲੀ ਕਣਕ ਦੀ ਤਿਆਰੀ ਕਰਨੀ, ਜਿਹੜੀਆਂ ਘਰ 'ਚ ਟੈਲੀਵਿਜ਼ਨ ਸੀ, ਕਿਸੇ ਕੋਲੇ ਫਰਿੱਜ ਸੀ, ਜਿਹੜੇ ਰੁੜ ਗਏ, ਖਰਾਬ ਹੋ ਗਏ, ਖਤਮ ਹੋ ਗਏ, ਉਹਨਾਂ ਦੀਆਂ ਕਿਸ਼ਤਾਂ ਮੰਗਣ ਵਾਲਿਆਂ ਨੇ ਤਾਂ ਬੰਦ ਨਹੀਂ ਕਰਨੀਆਂ ਬੈਂਕਾਂ ਨੇ, ਪ੍ਰਾਈਵੇਟਾਂ ਨੇ। ਤੁਸੀਂ ਸਰਕਾਰੀ ਬੈਂਕਾਂ ਦਾ ਕਹਿਤਾ ਵੀ 6 ਮਹੀਨੇ ਕਿਸ਼ਤ ਨਾ ਦਿਓ, ਪਰ ਜਿਹੜੀਆਂ ਪ੍ਰਾਈਵੇਟ ਬੈਂਕਾਂ ਦੀਆਂ ਕਿਸ਼ਤਾਂ ਨੇ ਉਹ ਕਿੱਦਾਂ ਜਾਣਗੀਆਂ ਲੋਕਾਂ ਦੀਆਂ? ਸੋ ਲੋਕਾਂ ਨੂੰ ਇਮੀਡੀਏਟ ਕੈਸ਼ ਪੈਸੇ ਦੀ ਵੀ ਲੋੜ ਹੈ। ਕਿਸੇ ਦਾ ਛੱਤ ਚੋ ਪਈ, ਉਹ ਠੀਕ ਕਰਾਉਣ ਲਈ ਮਿਸਤਰੀ ਲਾਉਣੇ, ਮਜ਼ਦੂਰ ਲਾਉਣੇ, ਉਹਦੇ ਲਈ ਵੀ ਪੈਸੇ ਦੀ ਲੋੜ ਹੈ। ਸੋ ਇਸ ਕਰਕੇ ਜਿਹੜੀ ਗੱਲ ਜ਼ਮੀਨ ਤੇ ਹੈ ਮਦਦ ਦੀ, ਜਿਵੇਂ ਮਨਪ੍ਰੀਤ ਮੰਨਾ ਔਰ ਹੋਰ ਬਹੁਤ ਸਾਰੇ ਸਿਆਣੇ ਲੋਕ ਲੱਗੇ ਹੋਏ ਨੇ, ਬੀਜੇਪੀ ਦੇ ਵੀ ਟਰੱਕਾਂ ਦੇ ਟਰੱਕ punjab 'ਚ ਮਨਦੀਪ ਜੀ ਆ ਰਹੇ ਨੇ। ਇਹ ਗੱਲ ਅਸੀਂ ਬੜੇ ਧਿਆਨ ਨਾਲ ਸਮਝੀਏ। 8 ਗੋਦਾਮ ਬਣਾਤੇ ਬੀਜੇਪੀ ਨੇ punjab. ਹਰਿਆਣੇ ਤੋਂ, ਗੁਜਰਾਤ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ ਰਾਹਤ ਸਮੱਗਰੀ ਆ ਰਹੀ ਹੈ, ਉਹ punjab ਸਰਕਾਰ ਵਾਲਿਆਂ ਨੂੰ ਵੀ ਦੇ ਰਹੇ ਨੇ ਤੇ ਉਹ ਸਿੱਧੀ ਰਾਹਤ ਕੈਂਪਾਂ 'ਚ ਵੀ ਜਾ ਰਹੀ ਹੈ। ਰਾਹਤ ਕਿੱਟਾਂ ਬਣ ਬਣ ਬੀਜੇਪੀ ਦੀਆਂ ਅੱਗੇ ਜਾ ਰਹੀਆਂ ਨੇ। ਹੁਣ ਬੀਜੇਪੀ ਨੇ 1600 ਕਰੋੜ ਪ੍ਰਧਾਨ ਮੰਤਰੀ ਦੇ ਗਏ, ਉਹ ਕਹਿੰਦੇ 12,000 ਕਰੋੜ ਤੁਹਾਡੇ ਕੋਲ ਪਿਆ ਹੈ। Punjab ਵਾਲੇ ਕਹਿੰਦੇ, bhagwant mann ਕਹਿੰਦੇ ਵੀ ਸਾਡੇ ਕੋਲੇ 5012 ਕਰੋੜ ਹੀ ਆਇਆ, ਇਸ ਤੋਂ ਇਲਾਵਾ ਪੈਸਾ ਹੀ ਨਹੀਂ ਆਇਆ। ਹੁਣ ਇਹ ਆਪਸ 'ਚ ਤਣਾਅ ਦੀ ਸਥਿਤੀ, ਦੋਨਾਂ ਪਾਰਟੀਆਂ ਦੇ ਵਿੱਚ ਮਨਮੁਟਾਅ ਦੀ ਗੱਲ ਬਣ ਗਈ। ਹੁਣ ਪ੍ਰਤਾਪ ਬਾਜਵਾ ਨੇ ਦੇਸ਼ ਦੇ ਖਜ਼ਾਨਾ ਮੰਤਰੀ ਨੂੰ ਚਿੱਠੀ ਲਿਖਤੀ। ਉਹ ਕਹਿੰਦੇ ਮੈਂ ਬਤੌਰ ਐਲਓਪੀ ਚਿੱਠੀ ਲਿਖ ਰਿਹਾ। ਪ੍ਰਤਾਪ ਬਾਜਵਾ ਦੀ ਚਿੱਠੀ ਵੀ ਬੜੀ ਮਹੱਤਵਪੂਰਨ ਹੈ। ਉਹਨਾਂ ਨੇ ਬਤੌਰ ਲੀਡਰ ਆਫ ਓਪੋਜੀਸ਼ਨ ਚਿੱਠੀ ਲਿਖੀ ਹੈ। ਕਹਿੰਦੇ 26 ਤਰੀਕ ਤੋਂ ਸਾਡਾ ਸੈਸ਼ਨ ਸ਼ੁਰੂ ਹੋ ਰਿਹਾ। Punjab ਦੀ ਸਰਕਾਰ ਕਹਿ ਰਹੀ ਹੈ ਜੀ ਐਸਡੀਆਰਐਫ ਦਾ ਪੈਸਾ ਸਿਰਫ 5012 ਕਰੋੜ, 5012 ਕਰੋੜ ਆਇਆ ਸਾਡੇ ਕੋਲੇ। ਉਹ ਕਹਿੰਦੇ ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ ਕਿ 13,000 ਕਰੋੜ ਤੁਹਾਡੇ ਕੋਲੇ ਪਿਆ ਸਮੇਂ-ਸਮੇਂ ਦਾ। ਔਰ ਜਿਹੜੀ ਕੈਗ ਦੀ ਰਿਪੋਰਟ ਹੈ 23 ਤੱਕ ਦੀ, 21 ਜਾਂ 23 ਤੱਕ ਦੀ, ਉਹ 9000 ਕਰੋੜ ਤੋਂ ਵੱਧ ਦੀ ਰਕਮ ਦਿਖਾ ਰਹੀ ਹੈ punjab ਵਾਲੇ ਪਾਸੇ। ਇਸ ਕਰਕੇ ਐਲਓਪੀ ਨੇ ਚਿੱਠੀ ਲਿਖੀ ਹੈ ਦੇਸ਼ ਦੇ ਖਜ਼ਾਨਾ ਮੰਤਰੀ ਨੂੰ ਕਿ ਤੁਸੀਂ ਭਾਰਤ ਸਰਕਾਰ ਵੱਲੋਂ ਬਤੌਰ ਖਜ਼ਾਨਾ ਮੰਤਰੀ ਜਿਹੜੇ ਜਿਹੜੇ ਪੈਸੇ ਭੇਜੇ ਨੇ ਪੁਰਾਣੇ ਸਮਿਆਂ 'ਚ ਐਸਡੀਆਰਐਫ ਦੇ, ਉਹਦਾ ਕੋਈ ਰਿਕਾਰਡ, ਉਹਦੀਆਂ ਕੋਈ ਰਸੀਦਾਂ, ਉਹਦੀਆਂ ਕੋਈ ਅਕਾਊਂਟ ਸਟੇਟਮੈਂਟਾਂ ਜਾਂ ਉਹਦੀ ਸਾਰੀ ਜਾਣਕਾਰੀ ਅਫੀਸ਼ੀਅਲ ਤੌਰ ਤੇ ਤੁਸੀਂ ਉਪਲਬਧ ਕਰਾਓ, ਕਿਉਂਕਿ 26 ਤੋਂ 29 ਤਰੀਕ ਤੱਕ ਜਿਹੜਾ punjab Vidhan Sabha ਦਾ ਸੈਸ਼ਨ ਹੈ ਮਨਦੀਪ ਜੀ, ਉਹ ਬੜਾ ਮਹੱਤਵਪੂਰਨ ਸੈਸ਼ਨ ਹੈ। ਉਹਦੇ ਵਿੱਚ ਇਹ ਸਾਰੀਆਂ ਗੱਲਾਂ ਹੋਣੀਆਂ ਨੇ ਕਿ ਅਸੀਂ ਹੜ੍ਹਾਂ 'ਚ ਮੁਆਵਜ਼ਾ ਕਿਵੇਂ ਦਈਏ, ਲੋਕਾਂ ਨੂੰ ਕਿਸ ਰੂਪ 'ਚ ਮਦਦ ਦਿੱਤੀ ਜਾਣੀ ਚਾਹੀਦੀ ਹੈ, ਸਾਡਾ ਨੁਕਸਾਨ ਕਿੰਨਾ ਕੁ ਹੋਇਆ। ਅਗਰ punjab ਦੇ ਚੀਫ ਸੈਕਟਰੀ ਕਹਿੰਦੇ ਨੇ ਪ੍ਰਧਾਨ ਮੰਤਰੀ ਦੇ ਸਾਹਮਣੇ ਕਿ 13,000 ਕਰੋੜ ਤੋਂ ਜ਼ਿਆਦਾ ਦਾ ਸਾਡਾ ਨੁਕਸਾਨ ਹੋ ਗਿਆ, ਤੇ ਵਿਧਾਨ ਸਭਾ 'ਚ ਗੱਲ ਹੋਏਗੀ ਕਿ ਹੁਣ ਅਸੀਂ ਲੋਕਾਂ ਦੀ ਮਦਦ ਕਿਵੇਂ ਕਰਨੀ ਹੈ, ਕੀ ਕੋਈ ਰੂਲ ਬਦਲਣ ਦੀ ਲੋੜ ਹੈ, ਕੇਂਦਰ ਤੋਂ ਕੋਈ ਮੰਗ ਕੀਤੀ ਜਾਣੀ ਹੈ। ਵਿਧਾਨ ਸਭਾ 'ਚ ਇਕੱਲਾ ਕੇਂਦਰ ਖਿਲਾਫ ਮਤਾ ਪਾ ਕੇ ਜਾਂ ਇਹ ਕਹਿ ਕੇ ਕਿ 12,000 ਕਰੋੜ ਆਇਆ ਹੀ ਨਹੀਂ ਸਾਡੇ ਕੋਲੇ, ਘੱਟ ਆਇਆ, ਸਿਰਫ ਸਿਆਸਤ ਨਾ ਹੋਵੇ। ਪ੍ਰਤਾਪ ਬਾਜਵਾ ਨੇ ਜਿਹੜੀ ਚਿੱਠੀ ਲਿਖੀ ਹੈ, ਮੈਂ ਉਹਨਾਂ ਦੀ ਇਹ ਚਿੱਠੀ ਲਿਖਣ ਦੇ ਉਦੇਸ਼ ਦਾ ਸਵਾਗਤ ਕਰਦਾ। ਉਹਨਾਂ ਨੇ ਚੰਗਾ ਕੰਮ ਕੀਤਾ ਹੈ। ਅਗਰ ਦੇਸ਼ ਦਾ ਖਜ਼ਾਨਾ ਮੰਤਰੀ ਦੇਸ਼ ਦੇ ਲੀਡਰ ਆਫ ਓਪੋਜੀਸ਼ਨ ਨੂੰ ਹੀ ਦੱਸ ਦੇ ਕਿ ਅਸਲ ਸਥਿਤੀ ਖਜ਼ਾਨੇ ਦੀ ਕੀ ਹੈ, 12,000 ਕਰੋੜ ਦੀ ਕੀ ਹੈ, ਤੇ ਘੱਟੋ ਘੱਟ ਵਿਧਾਨ ਸਭਾ ਦਾ ਜਿਹੜਾ ਲੀਡਰ ਆਫ ਓਪੋਜੀਸ਼ਨ ਹੈ, ਉਹਨੂੰ ਸ਼ੈਡੋ ਸੀਐਮ ਕਿਹਾ ਜਾਂਦਾ ਹੈ, ਉਹ ਵਿਧਾਨ ਸਭਾ 'ਚ ਗੱਲ ਸਾਫ਼ ਕਰ ਸਕਦਾ ਹੈ ਕਿ ਅਫੀਸ਼ੀਅਲ ਇਨਫੋਰਮੇਸ਼ਨ ਉੱਪਰੋਂ ਕੀ ਆਈ ਹੈ। ਅਗਰ ਕੇਂਦਰ ਸਰਕਾਰ ਇਹਦੇ ਤੇ ਪੂਰੀ ਸਪਸ਼ਟਤਾ ਦੇ ਦੇ, ਭਾਵੇਂ ਕੋਈ ਇਨਕੁਆਇਰੀ ਆਰਡਰ ਕਰ ਦੇ। ਸੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਔਰ ਅਗਰ bhagwant mann ਚਾਹਵੇ, bhagwant mann ਕਿਸੇ ਜਾਂਚ ਦਾ ਹੁਕਮ ਦੇ ਦੇ ਪੁਰਾਣੀਆਂ ਸਰਕਾਰਾਂ ਤੇ ਵੀ ਉਹ ਪੈਸਾ 12,000 ਕਰੋੜ ਅਗਰ ਸੀ ਤੇ ਉਹ ਕਿੱਥੇ ਗਿਆ। ਸੋ ਗੱਲਾਂ ਬਹੁਤ ਵੱਡੀਆਂ ਹੋਈ ਜਾਂਦੀਆਂ ਨੇ। 26 ਤਰੀਕ ਨੂੰ ਸੈਸ਼ਨ ਹੈ, ਕੱਲ੍ਹ ਮੰਤਰੀ ਮੰਡਲ ਦੀ ਬੈਠਕ ਬੁਲਾਈ ਹੈ ਮੁੱਖ ਮੰਤਰੀ bhagwant mann ਨੇ। ਸੋ ਕੱਲ੍ਹ ਉਹ ਕਿਹੜੇ ਵੱਡੇ ਫੈਸਲੇ ਕਰਦੇ ਨੇ, ਇਹਦੇ ਉੱਤੇ ਵੀ ਨਜ਼ਰ ਰਹੇਗੀ।
ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਅਹਿਮ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ। ਹੁਣ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡੇ ਪੱਖ ਦਾ ਵੀ ਸਵਾਗਤ ਕਰਦੇ ਹਾਂ, ਅੱਗੇ ਵਧਾਵਾਂਗੇ। ਧੰਨਵਾਦ।